ਕੁਲਚੇ ਤੇ ਕੁਲਚਾ ਠਾਹ ਕੁਲਚਾ ਹੋਈ ਜਾਂਦਾਗਾ। ਕਾਫੀ ਕੁਲਚੇ ਲੱਗਦੇ ਆ ਮੇਰੇ ਹਿਸਾਬ ਨਾਲ ਤਾਂ।
ਕੁਲਚੇ ਦੀ ਇੰਨੀਆਂ ਬਹੁਤ ਆਈਟਮਾਂ ਜੀ। ਮੈਂ ਬਾਬਾ ਫਰੀਦ ਹਰ ਵੀਰਵਾਰ ਜਾਣਾ, ਹਰ ਵੀਰਵਾਰ ਤੇ ਐਤਵਾਰ ਨੂੰ ਵੀ ਕਈ ਵਾਰ ਆ ਜਾਂਦਾ ਜੇ ਫ੍ਰੀ ਹੋਵਾਂ ਤਾਂ। ਬਾਈ ਦਾ ਕੁਲਚਾ ਇੰਨਾ ਕਿ ਟੇਸਟੀ ਹੈ ਨਾ ਬਈ, ਇੱਕ ਵਾਰੀ ਖਾਓਗੇ ਨਾ ਬਾਰ-ਬਾਰ ਖਾਓਗੇ।
ਮੱਖਣ ਤੁਸੀਂ ਇੰਨੀ ਮਾਤਰਾ ਦੇ ਵਿੱਚ ਪਾਤਾ ਤੇ ਤੁਹਾਨੂੰ ਕੁਲਚੇ ਦੇ ਕਿੰਨੇ ਰੁਪਏ ਮਿਲਦੇ ਆ?
ਕੁਲਚੇ ਦੇ 20 ਰੁਪਏ।
ਕੁਲਚਾ 20 ਰੁਪਈਆਂ ਦਾ ਤੇ 20 ਰੁਪਈਆਂ ਦਾ ਮੱਖਣ ਹੀ ਪਾਤਾ ਹੋਊਗਾ ਮੇਰੇ ਹਿਸਾਬ। ਆ 20 ਰੁਪਏ ਹੱਥ ਦੇ ਵਿੱਚ ਚੱਕੀ ਫਿਰਦਾਗਾ। ਬਈ ਕੁਲਚਾ ਸਵਾਦ ਹੁੰਦਾ ਇਹਦਾ?
ਬਹੁਤ ਵੀਰੇ, ਸਿਰਾ ਕੁਲਚਾ ਹੁੰਦਾ, ਬਹੁਤ ਵਧੀਆ ਕੁਲਚਾ ਹੁੰਦਾ।
ਵਡਿਆਈ ਤਾਂ ਨਹੀਂ ਕਰੀ ਜਾਂਦਾ ਕਿਤੇ?
ਨਹੀਂ ਵੀਰੇ, ਅਸੀਂ ਆਟੋ ਚਲਾਉਂਦੇ ਆ, ਕੰਮ ਕਰਦੇ ਆ ਇੱਥੇ।
ਹਾਂ।
ਕਿਤੇ ਵੀ ਭੁੱਖ ਲੱਗਦੀ ਹੈ ਤੇ ਕੁਲਚਾ ਖਾ ਲੈਂਦੇ ਆ, ਇੱਕ ਮੁੱਕਦਾ ਨਹੀਂਗਾ।
ਮੁੜ ਕੇ ਐ ਨਾ ਹੋਵੇ ਕਿਤੇ ਬਾਅਦ ਚ ਔਖੇ ਹੁੰਦੇ ਫਿਰਦੇ ਹੋ, ਉਲਟੀਆਂ ਕਰਦੇ ਫਿਰਦੇ ਹੋ।
ਨਹੀਂ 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 ਵੀਰੇ, ਜਮਾਂ ਫਰੈਸ਼ ਕੁਲਚਾ ਹੁੰਦਾ ਜੀ।
ਅੱਛਾ,
ਹਾਂਜੀ ਵੀਰੇ, ਜਮਾਂ ਫਰੈਸ਼ ਕੁਲਚਾ ਹੁੰਦਾ, ਜਿਵੇਂ ਕਹੋਗੇ ਉਵੇਂ ਬਣਾ ਦਿੰਦਾ, ਮਿਰਚਾਂ ਤੇਜ਼ ਤੇ ਜਾਂ ਮਿਰਚਾਂ ਹਲਕੀ।
ਕੋਈ ਐ ਨਜ਼ਾਰਾ ਆਉਂਦਾ ਕੁਲਚਾ ਖਾਣ ਦਾ?
ਹਾਂਜੀ ਹਾਂਜੀ ਵੀਰੇ, ਜਮਾਂ ਨਜ਼ਾਰਾ ਆਉਂਦਾ, ਅਸੀਂ ਤਾਂ ਵਾਰ-ਵਾਰ ਆਉਂਦੇ ਹਾਂ ਕਿਉਂਕਿ।
ਬਿਲਕੁਲ ਸਹੀ ਗੱਲ ਆ ਬਈ, ਵਾਕਈ। ਕਿਸ
ਟੇਸਟ ਮੈਂ ਕਹਿੰਦਾ ਯਾਰ ਬਾਕੀ ਘੈਂਟ ਆ ਯਾਰ, ਕੋਈ ਮੈਂ ਗੱਪ ਨਹੀਂ ਮਾਰਦਾ, ਕੋਈ ਜਾਣ ਕੇ ਵਡਿਆਈ ਨਹੀਂ ਕਰਦਾ। ਸਵਾਦ ਨਾ ਲੱਗਿਆ ਬਾਈ ਪੈਸੇ ਵਾਪਸ ਦੇ ਦਿਓ। ਇੱਕ ਵਾਰੀ ਟੇਸਟ ਕਰਕੇ ਦੇਖੋ ਸਵਾਦ, ਮੈਂ ਕਹਿੰਦਾ ਕਿਆ ਬਾਤ ਹੈ ਬਈ ਯਾਰ।
ਬਈ ਕਿੰਨੇ ਰੁਪਏ ਪ੍ਰਕਾਰ ਦੇ ਕੁਲਚੇ ਹੁੰਦੇ ਤੇਰੇ ਕੋਲੇ?
ਮੇਨ ਚਾਰ ਪ੍ਰਕਾਰ ਦੇ ਹੈਗੇ ਆ ਮਤਲਬ।
ਅੱਛਾ।
ਇੱਕ 20 ਵਾਲਾ ਸਿੰਪਲ ਕੁਲਚਾ ਆ ਗਿਆ, 30 ਵਾਲਾ ਪਨੀਰ ਆ ਗਿਆ ਨਾਰਮਲ ਹੈਵੀ ਕੁਲਚਾ, ਤੇ ਫਿਰ ਇੱਕ ਨਿਊਟਰੀ ਵਾਲਾ 40 ਦਾ, ਉਹ ਤੋਂ ਬਾਅਦ ਇੱਕ ਗਾਰਲਿਕ ਆ ਜਾਂਦਾ 50 ਦਾ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਫਰੀਦਕੋਟ ਤੋਂ ਨਾ ਵਾਪਸ ਆ ਰਹੇ ਸੀ ਕੋਟਕਪੂਰੇ ਨੂੰ ਤੇ ਸਾਡੇ ਨਾਲ ਇੱਕ ਬੰਦਾ ਵੀਰ ਗਿਆ। ਆਪਾਂ ਇਸ ਟਾਈਮ ਖੜੇ ਆ ਕੋਟਕਪੂਰੇ ਹਸਪੀਟਲ ਦੇ ਸਾਹਮਣੇ। ਸਾਡੇ ਨਾਲ ਜਿਹੜਾ ਮੁੰਡਾ ਵੀਰ ਗਿਆ, ਉਹ ਕਹਿੰਦਾ ਵੀ ਮੈਂ ਕੁਲਚਾ ਖਾ ਕੇ ਜਾਣਾ, ਕੁਲਚਾ ਖਾਦੇ ਬਿਨਾ ਮੈਂ ਜਾਣਾ ਨਹੀਂਗਾ। ਕੀ ਗੱਲਬਾਤ ਹੈ, ਕੁਲਚੇ ਵਾਲੇ ਨਾਲ ਗੱਲਬਾਤ ਕਰਾਂਗੇ ਆਪਾਂ, ਨਾਲੇ ਇਹਦੇ ਨਾਲ ਗੱਲਬਾਤ ਕਰਾਂਗੇ। ਕੀ ਐਡੀ ਲਿਆਇਆ, ਐਡਾ ਕੀ ਕੁਲਚੇ ਚ ਪਾਉਂਦਾ ਇਹ?
ਕੁਲਚੇ ਦੀ ਇੰਨੀਆਂ ਬਹੁਤ ਆਈਟਮਾਂ ਜੀ। ਮੈਂ ਬਾਬਾ ਫਰੀਦ ਹਰ ਵੀਰਵਾਰ ਜਾਣਾ, ਹਰ ਵੀਰਵਾਰ ਤੇ ਐਤਵਾਰ ਨੂੰ ਵੀ ਕਈ ਵਾਰ ਆ ਜਾਂਦਾ ਜੇ ਫ੍ਰੀ ਹੋਵਾਂ ਤਾਂ।
ਹਾਂ,
ਬਾਈ ਦਾ ਕੁਲਚਾ ਇੰਨਾ ਕਿ ਟੇਸਟੀ ਹੈ ਨਾ ਬਈ, ਇੱਕ ਵਾਰੀ ਖਾਓਗੇ ਨਾ ਬਾਰ-ਬਾਰ ਖਾਓਗੇ। ਬਾਕੀ ਆ ਬਾਈ ਨੂੰ ਤੁਸੀਂ ਪੁੱਛ ਲਓ ਟੇਸਟ, ਮੈਂ ਕਹਿੰਦਾ ਯਾਰ ਬਾਕੀ ਘੈਂਟ ਆ ਯਾਰ, ਕੋਈ ਮੈਂ ਗੱਪ ਨਹੀਂ ਮਾਰਦਾ, ਕੋਈ ਜਾਣ ਕੇ ਵਡਿਆਈ ਨਹੀਂ ਕਰਦਾ।
ਅੱਛਾ,
ਤੁਸੀਂ ਇਹਦਾ ਆ ਕੇ ਸਮਾਨ ਦੇਖੋ ਬਈ, ਕੈਮਰਾ ਬਈ ਅੱਗੇ ਲਿਆ ਬਈ।
ਵੇਖੋ ਬਾਈ, ਸਫਾਈ ਵੀ ਬਾਕੀ ਹੈਗੀ। ਬਾਈ 2 ਮਿੰਟ ਦੇ ਦੇ ਤੂੰ ਸਾਨੂੰ, 2 ਮਿੰਟ ਦੇ, ਮਾੜੀ ਜਿਹੀ ਗੱਲ ਕਰਨੀ ਹੈ ਤੇਰੇ ਨਾਲ। ਇਹ ਮੁੰਡਾ ਬੜਾ ਤਕੜਾ ਫੈਨ ਹੋਇਆ ਪਿਆ ਤੇਰਾ। ਕੀ ਗੱਲ ਆ, ਆਪਾਂ ਪੁੱਛਾਂਗੇ ਇਹ ਕਾਹਤੋਂ ਕੁਲਚਾ ਖਾਣ ਆਉਂਦਾ ਵਾਰ-ਵਾਰ ਤੇਰੇ ਕੋਲੇ?
ਇਹ ਤਾਂ ਬਾਈ ਨੂੰ ਪੁੱਛੋ ਜੀ, ਬਾਈ ਨੂੰ ਪੁੱਛੋ ਇਹ ਤਾਂ।
ਹੈ ਨਹੀਂ ਕੋਈ ਪਾਉਂਦਾ ਹੋਏਗਾ ਕੋਈ ਇਹਨੂੰ, ਬਾਬਾ ਬੂਬਾ ਤਾਂ ਨਹੀਂ ਤਵੀਤ ਤਬੂਤ ਤਾਂ ਨਹੀਂ ਪਾ ਕੇ ਦਿੱਤਾ ਹੈ?
ਨਹੀਂ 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 ਸਰ ਜੀ, ਐ ਨਹੀਂ ਕਰ ਸਕਦੇ ਸਰ ਜੀ।
ਐ ਨਹੀਂ ਕਰਦੇ ਕਿ ਮੈਂ ਕਿਹਾ ਕੀ ਪਤਾ ਕੋਈ ਗੱਲਬਾਤ ਹੋਵੇ।
ਨਹੀਂ ਨਹੀਂ।
ਇਹ ਜੀ ਕੁਲਚੇ ਲਾ ਕੇ ਰੱਖੀ ਜਾਂਦੇ ਕੰਮ ਵਾਹ।
ਕੁਲਚਾ ਬਾਈ ਪੂਰਾ ਭਰ ਕੇ ਲਾਉਂਦਾ, ਐ ਨਹੀਂ ਵੀ ਬਸ ਦੋ ਚਾਰ ਛੋਲੇ ਜੇ ਪਾ ਕੇ ਲਾਤਾ। ਆਹ ਵੇਖੋ ਤੁਹਾਡੇ ਅੱਗੇ ਹੀ ਆ ਬਈ, ਕੈਮਰਾਮੈਨ ਚੈੱਕ ਕਰਾ ਮਾੜਾ ਜਿਹਾ ਬਈ।
ਬਿਲਕੁਲ ਬਈ, ਸਫਾਈ ਵੀ ਬਹੁਤ ਹੈ। ਬਾਕੀ ਕੁਲਚਾ ਬਈ, ਇਹ ਮੱਖਣ ਤੁਸੀਂ ਵਰਤਦੇ ਹੋ ਪਿਓਰ?
ਹਾਂਜੀ, ਮੱਖਣ ਹੈ।
ਅੱਛਾ, ਪਿਓਰ ਮੱਖਣ ਹੈ।
ਇਹ ਡਿਲੀਸ਼ੀਅਸ ਦਾ ਮੱਖਣ ਹੈ।
ਕਿਹੜੀ ਕੰਪਨੀ ਦਾ?
ਡਿਲੀਸ਼ੀਅਸ।
ਲੀਸ਼ਿਸ਼, ਠੀਕ ਹੈ। ਕੰਪਨੀ ਦਾ ਮੱਖਣ ਵਰਤਦੇ ਹੋ ਜਿਹੜਾ ਵੀ ਇਦਾਂ ਮੱਖਣ ਵੀ ਕਾਫੀ ਮਾਤਰਾ ਦੇ ਵਿੱਚ ਪਾਇਆਗਾ, ਐ ਨਹੀਂ ਵੀ ਮਾੜਾ ਜਿਹਾ ਚਮਚਾ ਮੱਖਣ ਤੁਸੀਂ ਇੰਨੀ ਮਾਤਰਾ ਦੇ ਵਿੱਚ ਪਾਤਾ। ਤੇ ਤੁਹਾਨੂੰ ਕੁਲਚੇ ਦੇ ਕਿੰਨੇ ਰੁਪਏ ਮਿਲਦੇ ਆ?
ਕੁਲਚੇ ਦੇ 20 ਰੁਪਏ।
ਕੁਲਚਾ 20 ਰੁਪਈਆਂ ਦਾ ਤੇ 20 ਰੁਪਈਆਂ ਦਾ ਮੱਖਣ ਹੀ ਪਾਤਾ ਹੋਊਗਾ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਇੰਨਾ ਨਹੀਂ, ਹਿਸਾਬ ਨਾਲ ਹੀ ਹੈ, ਸਾਰਾ ਹਿਸਾਬ ਨਾਲ ਹੀ ਹੈ।
ਹੈ? ਸਾਰਾ ਹਿਸਾਬ ਨਾਲ ਆ।
ਹਾਂ।
ਯਾਰ ਲੋਕੀ ਖੁਸ਼ ਹੋ ਕੇ ਜਾਂਦੇ ਤੁਹਾਡੇ ਤੋਂ। ਮੈਂ ਤਾਂ ਨਾ ਵੀ ਯਾਰ ਮਸਾਲੇ ਵੀ ਚੰਗੀ ਕੰਪਨੀ ਦੇ ਵਰਤਦਾ ਮੁੰਡਾ ਯਾਰ, ਲੈ MDH ਦੇ ਮਸਾਲੇ ਵਰਤਦਾ ਹੈਗਾ ਹੈ। ਕਿਆ ਬਾਤ ਹੈ ਯਾਰ। ਮੈਂ ਕਿਤੇ ਉਹੀ ਮਾੜਾ ਮੋਟਾ ਹੀ ਵੀ ਇੱਕ ਹੁੰਦਾਗਾ ਵੀ ਘਰੇ ਮਸਾਲਾ ਬਣਾ ਲੈਣਾ ਹਨਾ, ਤੇ ਉਹੀ ਮਸਾਲੇ ਬਣਾ ਬਣੂ ਕੇ ਵਰਤਦਾ ਰਹਿੰਦਾ ਹੈਗਾ।
ਆ ਬਾਈ ਵੀ ਕੁਲਚਾ ਖਾਣਾ, ਇਹਨੂੰ ਪੁੱਛ ਲਓ ਬਾਈ।
ਲੈ ਆ ਬਾਈ ਨਾਲ ਵੀ ਗੱਲਬਾਤ ਕਰਾਂਗੇ। ਬਾਈ ਉਰੇ ਆਈ ਮਾੜਾ ਜਿਹਾ, ਕੈਮਰਾਮੈਨ ਨੂੰ ਕਹੂੰਗਾ ਮਾੜਾ ਨੇੜੇ ਕਰੀ। ਆ 20 ਰੁਪਏ ਹੱਥ ਦੇ ਵਿੱਚ ਚੱਕੀ ਫਿਰਦਾ ਹੈਗਾ। ਬਾਈ, ਕੁਲਚਾ ਸਵਾਦ ਹੁੰਦਾ ਇਹਦਾ?
ਬਹੁਤ ਵੀਰੇ, ਸਿਰਾ ਕੁਲਚਾ ਹੁੰਦਾ, ਬਹੁਤ ਵਧੀਆ ਕੁਲਚਾ ਹੁੰਦਾ।
ਵਡਿਆਈ ਤਾਂ ਨਹੀਂ ਕਰੀ ਜਾਂਦਾ ਕਿਤੇ?
ਨਹੀਂ ਵੀਰੇ, ਅਸੀਂ ਆਟੋ ਚਲਾਉਂਦੇ ਹਾਂ, ਕੰਮ ਕਰਦੇ ਹਾਂ ਤੇ ਕਿਤੇ ਵੀ ਭੁੱਖ ਲੱਗਦੀ ਹੈ ਤੇ ਕੁਲਚਾ ਖਾ ਲੈਂਦੇ ਹਾਂ, ਇੱਕ ਮੁੱਕਦਾ ਨਹੀਂ ਗਾ।
ਹਾਂ, ਮੁੜ ਕੇ ਐ ਨਾ ਹੋਵੇ ਕਿਤੇ ਬਾਅਦ ਚ ਔਖੇ ਹੁੰਦੇ ਫਿਰਦੇ ਹੋ, ਉਲਟੀਆਂ ਕਰਦੇ ਫਿਰਦੇ ਹੋ।
ਨਹੀਂ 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 ਵੀਰੇ, ਜਮਾਂ ਫਰੈਸ਼ ਕੁਲਚਾ ਹੁੰਦਾ ਜੀ।
ਅੱਛਾ,
ਹਾਂਜੀ ਵੀਰੇ, ਜਮਾਂ ਫਰੈਸ਼ ਕੁਲਚਾ ਹੁੰਦਾ, ਜਿਵੇਂ ਕਹੋਗੇ ਉਵੇਂ ਬਣਾ ਦਿੰਦਾ, ਮਿਰਚਾਂ ਤੇਜ਼ ਤੇ ਜਾਂ ਮਿਰਚਾਂ ਹਲਕੀ।
ਕੋਈ ਐ ਨਜ਼ਾਰਾ ਆਉਂਦਾ ਕੁਲਚਾ ਖਾਣ ਦਾ?
ਹਾਂਜੀ ਹਾਂਜੀ ਵੀਰੇ, ਜਮਾਂ ਨਜ਼ਾਰਾ ਆਉਂਦਾ, ਅਸੀਂ ਤਾਂ ਵਾਰ-ਵਾਰ ਆਉਂਦੇ ਹਾਂ ਕਿਉਂਕਿ।
ਬਿਲਕੁਲ ਸਹੀ ਗੱਲ ਆ ਬਈ, ਵਾਕਈ ਸਫਾਈ ਵੀ ਬਹੁਤ ਆ ਮੁੰਡੇ ਦੀ। ਬਾਕੀ ਮੁੰਡਾ ਨੌਜਵਾਨ ਹੈ, ਪੜ੍ਹਿਆ ਲਿਖਿਆ ਵੀ ਲੱਗਦਾਗਾ। ਕੁਲਚੇ ਤੇ ਕੁਲਚਾ ਠਾਹ ਕੁਲਚਾ ਹੋਈ ਜਾਂਦਾਗਾ। ਕਾਫੀ ਕੁਲਚੇ ਲੱਗਦੇ ਆ ਮੇਰੇ ਹਿਸਾਬ ਨਾਲ ਤੁਹਾਡੇ।
ਨਹੀਂ, ਬਸ ਕਿਰਪਾ ਜੀ ਤੁਹਾਡੀ, ਬਸ ਤੁਹਾਡੇ ਵਰਗੇ
कुलचा बना दे भाई।
ਅੱਛਾ, ਲੈ ਬਾਈ, ਇੱਕ ਕੁਲਚੇ ਵਾਲਾ ਹੋਰ ਆ ਗਿਆ।
ਕਸਟਮਰਾਂ ਦੀ ਬਸ।
ਕੁਲਚਾ ਸਵਾਦ ਹੁੰਦਾ ਇਹਦਾ? ਸੱਚੀ ਤਾਂ ਨਹੀਂ ਸਾਡੇ ਕਰਕੇ ਵੀਡੀਓ ਕਰਕੇ ਕਹੀ ਜਾਂਦਾ ਹੋਏ ਹੈ?
सब सब्जी बनता है।
ਕਿੰਨੇ ਰੁਪਈਆਂ ਦਾ ਕੁਲਚਾ ਲਾਉਂਦਾ ਇਹ? 100 ਰੁਪਏ ਦਾ ਹੈ?
30 रुपये, 30 रुपये, 40 रुपये, 50 रुपये, 100 रुपये तक।
ਅੱਛਾ, ਉਹ ਬਾਈ ਨੇ 20 ਰੁਪਈਆਂ ਦਾ ਕੁਲਚਾ ਖਾਧਾਗਾ, ਤੁਸੀਂ 30 ਰੁਪਈਆਂ ਵਾਲਾ ਖਾਣਾਗਾ। ਦੇਖੋ ਬਾਈ, ਕਿੰਨੇ ਪ੍ਰਕਾਰ ਦੇ ਕੁਲਚੇ ਹੁੰਦੇ ਤੇਰੇ ਕੋਲੇ?
ਮੇਨ ਚਾਰ ਪ੍ਰਕਾਰ ਦੇ ਹੈਗੇ ਆ ਮਤਲਬ।
ਅੱਛਾ।
ਇੱਕ 20 ਵਾਲਾ ਸਿੰਪਲ ਕੁਲਚਾ ਆ ਗਿਆ, 30 ਵਾਲਾ ਪਨੀਰ ਆ ਗਿਆ ਨਾਰਮਲ, ਹੈਵੀ ਰੋਟੀ, ਤੇ ਫਿਰ ਇੱਕ ਨਿਊਟਰੀ ਵਾਲਿਆਂ ਦਾ 40 ਦਾ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ।
ਉਹ ਤੋਂ ਬਾਅਦ ਇੱਕ ਗਾਰਲਿਕ ਆਇਆ 50 ਦਾ।
ਅੱਛਾ ਜੀ।
ਬਸ ਇਹੀ ਹੈ।
ਬਸ ਇੰਨੇ ਕੁਲਚੇ ਤੁਹਾਡੇ ਕੋਲੇ। ਜਿਹੜੇ ਡੌ ਰੋਟੀ ਹੈ, ਤੁਸੀਂ ਉਹ ਸਪੈਸ਼ਲ ਆਪਦੀ ਕਹਿ ਕੇ ਤਿਆਰ ਕਰਾਉਂਦੇ ਹੋ?
ਹਾਂਜੀ, ਸਪੈਸ਼ਲ ਤਿਆਰ ਕਰਾਉਂਦੇ ਹਾਂ।
ਇਹ ਮੈਦੇ ਦੀ ਹੁੰਦੀ ਹੈ ਕਿ ਆਟੇ ਦੀ ਹੁੰਦੀ ਹੈ?
ਨਹੀਂ, ਮੈਦੇ ਦੀ ਹੁੰਦੀ ਆ।
ਮੈਦੇ ਦੀ ਹੁੰਦੀ ਹੈ। ਵੀ ਤੁਹਾਡੀ ਜਿਹੜੀ ਆਪਦੀ ਸਪੈਸ਼ਲ ਤਿਆਰ ਵੀ ਉਹਨੇ ਕੇ ਬਣਵਾਉਂਦੇ ਆ। ਬਾਕੀ ਬਈ ਹਾਂ, ਉਹ ਡੌ ਰੋਟੀ ਬਾਕੀ ਹੈਗੀ ਆ ਵੀ ਐ ਨਹੀਂ ਬੰਦਾ ਖਰਾਬ ਹੋਊਗਾ ਬਾਅਦ ਚ, ਤੁਹਾਨੂੰ ਲਾਂਭਾ ਤਾਂ ਨਹੀਂ ਦਿੰਦਾ ਕੋਈ?
ਨਹੀਂ ਨਹੀਂ, ਕੋਈ ਨਾ।
ਤੁਸੀਂ ਵੀ ਟਰਾਈ ਕਰਿਓ ਜੇਕਰ ਨੇੜੇ ਤੇੜੇ ਤੁਸੀਂ ਕੋਟਕਪੂਰੇ ਆਉਂਦੇ ਆ ਨਾ। ਬਾਈ ਦਾ ਜਿਹੜਾ ਐਡਰੈਸ ਆ ਉਹ ਤੁਸੀਂ ਦੱਸਿਓ ਬਾਈ ਜੀ, ਐਡਰੈਸ ਕੀ ਹੈ ਆਪਣਾ?
ਐਡਰੈਸ ਸਿਵਲ ਹਸਪੀਟਲ ਦੇ ਬਾਹਰ ਹੈ, ਫਰੀਦਕੋਟ ਰੋਡ ਹੈ।
ਅੱਛਾ ਜੀ। ਅੱਛਾ,
ਬਸ।
ਸਿਵਲ ਹਸਪੀਟਲ ਦੇ ਸਾਹਮਣੇ ਹੈ ਬਾਈ ਜੀ, ਜਿਹੜੀ ਇਹ ਇੱਕ ਰੇਹੜੀ ਲੱਗੀ ਹੁੰਦੀ ਹੈ। ਤੁਸੀਂ ਕੁਲਚਾ ਬੋਰਡ ਥੱਲੇ ਰੇਹੜੀ ਲੱਗੀ ਹੁੰਦੀ ਹੈ।
ਤੇ ਆਹ ਬੋਰਡ ਥੱਲੇ।
ਕੁਲਚਾ ਜ਼ਰੂਰ ਟਰਾਈ ਕਰਿਓ, ਸਵਾਦ ਵੀ ਬਹੁਤ ਹੁੰਦਾ ਗਾ, ਬਾਕੀ ਸਫਾਈ ਵੀ ਬਹੁਤ ਹੈ। ਨੇੜੇ ਤੇੜੇ ਵਾਲੇ ਭਰਾਵਾਂ ਨੂੰ ਜ਼ਰੂਰ ਕਹਿਣਾਗਾ, ਜੇਕਰ ਤੁਸੀਂ ਕੁਲਚਾ ਖਾ ਕੇ ਗਏ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਬਾਈ ਦਾ ਕੁਲਚਾ ਕਿਵੇਂ ਹੁੰਦਾਗਾ। ਬਾਕੀ ਐ ਹੁੰਦਾਗਾ ਕਈ ਵਾਰੀ ਵੀ ਵੀਡੀਓ ਕਰਕੇ ਬਾਹਲਾ ਸਮਾਨ ਪਾਉਂਦਾ ਹੋਵੇ। ਬਾਈ, ਐ ਤਾਂ ਨਹੀਂ ਕਿਤੇ ਵੀਡੀਓ ਕਰਕੇ ਬਾਹਲਾ ਸਮਾਨ ਪਾਉਂਦਾ ਹੋਵੇ?
ਨਹੀਂ ਨਹੀਂ ਨਹੀਂ।
ਪਹਿਲਾਂ ਵੀ ਸਵਾਦ ਹੁੰਦਾ?
ਹਾਂ, ਸਵਾਦ।
ਦੇਖੋ, ਕਸਟਮਰ ਇਹਨਾਂ ਦੇ ਕਹਿ ਰਹੇ ਆ ਵੀ ਵਾਕਈ ਪਹਿਲਾਂ ਵੀ ਸਵਾਦ ਹੁੰਦਾਗਾ। ਸਪੈਸ਼ਲ ਕੁਲਚਾ ਵੇਖੋ ਬਣ ਕੇ ਤਿਆਰ ਹੋ ਗਿਆ। ਲੈ ਵੀ ਹੁਣ ਕਿਸੇ ਦੀਆਂ ਲਾਲਾਂ ਨਾ ਡਿੱਗ ਪੈਣ ਵੀਡੀਓ ਦੇ ਵਿੱਚ। ਲੈ ਬਈ ਮੁੰਡਿਆ, ਖਾ ਕੁਲਚਾ। ਮੂੰਹ 'ਚ ਪਾਣੀ ਆ ਗਿਆ ਹੈ? ਲੈ ਵੀ ਮੁੰਡੇ ਦੇ ਮੂੰਹ 'ਚ ਪਾਣੀ ਆ ਗਿਆ, ਕੁਲਚਾ ਖਾਣ ਨੂੰ ਤਿਆਰ ਆ। ਉਹ ਦੂਜਾ ਮੁੰਡਾ ਵੇਖੋ, ਓਏ ਮੇਰੇ ਤਾਂ ਆਪ ਮੂੰਹ 'ਚ ਪਾਣੀ ਆਈ ਜਾਂਦਾਗਾ। ਓਏ ਉਹ ਮੁੰਡਾ ਵੇਖੀ ਹੱਸ ਪਿਆ, ਮੂੰਹ 'ਚ ਪਾਣੀ ਆਈ ਜਾਂਦਾਗਾ।
ਨਹੀਂ ਯਾਰ ਵੀਰੇ, ਬਹੁਤ ਵਧੀਆ ਕੁਲਚਾ ਬਣਾਉਂਦਾ ਵੀਰਾ।
ਹੈ
ਵੀਰਾ ਬਹੁਤ ਵਧੀਆ ਕੁਲਚਾ ਬਣਾਉਂਦਾ ਯਾਰ।
ਯਾਰ ਬਾਈ, ਤੇਰੀ ਸੋਭਾ ਸੱਚੀ ਵਾਵਾ ਹੁੰਦੀ ਹੈ ਯਾਰ।
ਬਸ ਤੁਹਾਡੀ ਕਿਰਪਾ ਨਾਲ ਤੁਹਾਡੇ ਹੱਥ ਬੰਦਿਆਂ ਦਾ।
ਅੱਛਾ, ਉਹ ਮੁੰਡਾ ਕਹਿੰਦਾ ਮੈਂ ਤਾਂ ਹੀ ਕੁਲਚਾ ਖਾਣ ਆਉਣਾ ਗਾ। ਤੇ ਹੁਣ ਪੈਸੇ ਪੂਸੇ ਲਊਗਾ ਕਿ ਨਹੀਂ ਲਊਗਾ?
ਮੇਰਾ ਨਾਮ ਲੈ ਦਿਓ ਜੀ ਇਹਨੂੰ।
ਹਾਂ।
ਮੈਂ ਮੇਰੇ ਵੱਲੋਂ ਫ੍ਰੀ ਖਵਾਊਗਾ ਜੀ। ਇੱਕ ਵਾਰੀ ਟੇਸਟ ਕਰਕੇ ਦੇਖੋ, ਜੇ ਤੁਹਾਨੂੰ ਸਵਾਦ ਨਾ ਲੱਗਿਆ ਬਾਈ ਪੈਸੇ ਵਾਪਸ ਦਊਗਾ।
ਅੱਛਾ,
ਇੱਕ ਵਾਰੀ ਟੇਸਟ ਕਰਕੇ ਦੇਖੋ ਸਵਾਦ, ਮੈਂ ਕਹਿੰਦਾ ਕਿਆ ਬਾਤ ਹੈ ਬਈ ਯਾਰ।
ਦੇਖੋ, ਬਣਦਾ ਹੱਕ ਤਾਂ ਤਕਰੀਬਨ ਦੇਣਾ ਹੀ ਚਾਹੀਦਾ ਹੈਗਾ, ਪਰ ਮੁੰਡਾ ਕਹਿੰਦਾ ਵੀ ਮੇਰਾ ਨਾਂ ਲੈ ਦਿਓ। ਨਾਂ ਹੈਗਾ ਮੁੰਡੇ ਦਾ ਰਾਂਝਾ, ਠੀਕ ਹੈ। ਇੱਕ ਵਾਰੀ ਨਾਂ ਲੈ ਦਿਓ, ਕਹਿੰਦਾ ਵੀ ਕੁਲਚਾ ਜੇ ਤੈਨੂੰ ਸਵਾਦ ਨਾ ਲੱਗਿਆ, ਠੀਕ ਹੈ, ਪੈਸੇ ਤੈਨੂੰ ਵਾਪਸ ਕਰ ਦੂੰਗਾ। ਬਾਈ, ਕਰ ਦੇਂਗਾ ਪੈਸੇ ਵਾਪਸ?
ਹਾਂਜੀ ਹਾਂਜੀ, ਡਬਲ ਲੈ ਲਓ ਵਾਪਸ।
ਪੱਕੀ ਗੱਲ ਹੈ? ਲਓ ਜੀ, ਬਾਕੀ ਗੱਲ ਸਹੀ ਹੈ, ਮੁੰਡੇ ਨੇ ਆਪਦੇ ਮੂੰਹੋਂ ਕਹਿਤੀ ਗੱਲ। ਤੁਸੀਂ ਵੀ ਜਰੂਰ ਇੱਕ ਵਾਰੀ ਟਰਾਈ ਕਰਿਓ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।